ਖਬਰ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਆਉਂਦਾ ਬੜਾ ਕੀਮਤੀ ਸਮਾਂ ਕੱਢ ਕੇ ਜੀ ਪਹੁੰਚੇ ਹੋ ਤੁਹਾਡਾ ਸਾਰਿਆਂ ਦਾ ਧੰਨਵਾਦ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਸ ਦਾ ਮੇਰਾ ਜਿਹੜਾ ਮੰਤਵ ਹੈ ਉਹ ਹੈ ਕਿ ਤੁਹਾਨੂੰ ਪਤਾ ਹੈ ਕਿ ਬੱਸ ਸਟੈਂਡ ਬਰਸ਼ੰਡੇ ਦੇ ਵਿੱਚ ਪਿਛਲੇ ਤਕਰੀਬਨ 1997 ਤੋਂ ਬਾਅਦ ਦਾ 82 ਲੋਕ ਚਾਹੁੰਦੇ ਸੀ ਕਿ ਨਵਾਂ ਬੱਸ ਸਟੈਂਡ ਬਣੇ ਪਰ ਉਹ ਨਹੀਂ ਬਣ ਸਕਿਆ ਪਿਛੜੀਆਂ ਸਰਕਾਰਾਂ ਦੇ ਸਮੇਂ ਅਕਾਲੀ ਸਰਕਾਰ ਨੇ ਵੀ ਔਰ ਪਿਛਲੇ ਜਿਹੜੇ ਸਾਡੇ ਖਜ਼ਾਨਾ ਮੰਤਰੀ ਸੀ ਕਾਂਗਰਸ ਸਰਕਾਰ ਵળે ਵੀ ਉਹਦੇ ਪੱਥਰ ਵੀ ਲਾ ਦਿੱਤੇ ਗਏ ਪਰ ਉਹ ਨਹੀਂ ਪੱਥਰ ਨਹੀਂ ਪੱਥਰ ਰਹਿ ਗਏ ਪਰ ਬੱਸ ਸਟੈਂਡ ਉਹ ਗੱਦੀ ਉੱ다 ਸਕਿਆ ਮੈਂ ਬੇਸ਼ੱਕ ਲੋਕਾਂ ਦੇ ਨਾਲ ਕੋਈ ਸਿੱਧਾ ਬਹਿਲਾ ਨਹੀਂ ਕੀਤਾ ਮੈਂ ਲੋਕਾਂ ਨੂੰ ਇਹ ਕਹਿ ਦਿੱਤ ਕਿ ਜਿੰਨੇ ਵੀ ਕੰਮ ਸ਼ਹਿਰ ਦੇ ਹਿੱਤ ਜਾਂ ਲੋਕਾਂ ਦੇ ਹਿੱਤ ਚ ਹੋਣਗੇ ਮੈਂ ਕਰੂੰਗਾ ਇਹ ਵੀ ਲੋਕ ਹਿੱਤ ਦਾ ਕੰਮ ਸੀ ਮੈਂ ਇਸ ਨੂੰ ਅੱਗੇ ਵਧਾਇਆ ਔਰ ਪਿਛਲੇ 2 ਸਾਲ ਤੋਂ ਮੈਨੂੰ ਲਗਾਤਾਰ ਲੱਗੇ ਨੂੰ ਹੋ ਗਏ ਸੀ ਕਿਉਂਕਿ ਬੜਾ ਵੱਡਾ ਪਚੀਦਾ ਮਸਲਾ ਹੁੰਦੇ ਨੇ ਡਿਪਾਰਟਮੈਂਟਾਂ ਤੋਂ ਲੈਂਡ ਲੈਣੀ ਡਿਪਾਰਟਮੈਂਟਾਂ ਦੀ ਇੱਕ ਦੂਜੇ ਡਿਪਾਰਟਮੈਂਟ ਤੋਂ ਇੱਕ ਦੂਜੇ ਡਿਪਾਰਟਮੈਂਟ ਵਿਚ ਲੈਣ ਆਨ ਵਾਸਤੇ ਇੱਕ OJU BHEL ਕਮੇਟੀ ਹੁੰਦੀ ਹੈ ਜਿਹੜੀ ਚੀਫ ਸੈਕਟੀ ਦੇ ਅੰਦਰ ਹੁੰਦੀ ਹੈ ਔਰ ਉਸ ਦੇ ਵਿੱਚ ਸਾਰੇ ਫੈਕਟ ਉਸ ਬੈਟਸ ਦੇ ਨੇ ਪਹਿਲਾਂ ਉਸ ਨੂੰ ਕਲੀਅਰ ਕਰਾਇਆ ਗਿਆ ਉਸ ਤੋਂ ਬਾਅਦ ਇਹ ਸ਼ਾਰਾ ਮਾਮਲਾ ਕੈਬਨਟ ਚ ਗਿਆ ਔਰ ਇਹ ਬੱਸ ਸਟੈਂਡ ਜਿਹੜਾ ਹੈ ਕੈਬਨਟ ਨੇ ਵੀ ਪਾਸ ਕਰਤਾ ਔਰ ਹੁਣ ਅਸੀਂ ਅੱਗੇ ਵੱਧ ਰਹੇ ਹਾਂ ਕਿ ਇਸ ਬੱਸ ਸਟੈਂਡ ਨੂੰ ਬਣਾਇਆ ਜਾਵੇ ਪਰ ਪਿਛਲੇ ਦਿਨਾਂ ਦੀ ਜਿਹੜੀ ਚਰਚਾ ਜਾਂ ਮੈਂ ਸਮਝਦਾ ਕਿ ਗਲਤਫਹਿਮੀ ਜਾਂ ਜਾਣਬੁੱਝ ਕੇ ਪੈਦਾ ਕੀਤੀ ਜਾ ਰਹੀ ਗਲਤਫਹਿਮੀ ਹੈ ਮੈਂ ਉਸ ਨੂੰ ਤੁਹਾਡੇ ਰਾਹੀਂ ਬਠਿੰਡੇ ਦੇ ਲੋਕਾਂ ਨੂੰ ਔਰ ਉਹਨਾਂ ਲੋਕਾਂ ਨੂੰ ਜਿਹੜੇ ਉੱਥੇ ਜਾ ਕੇ ਸਿਰਫ ਇੱਕ ਪੱਖ ਨੂੰ ਸੁਣ ਰਹੇ ਹੈ ਉਸ ਨੂੰ ਕਲੀਅਰ ਕਰਕੇ ਦੱਸਣਾ ਚਾਹੁੰਦਾ ਉਸ ਦੇ ਵਿੱਚ ਮੈਂ ਅਖਬਾਰ ਦੇ ਵਿੱਚ ਅੱਜ ਪੜਿਆ ਕਿ ਉੱਥੇ ਇੱਕੋ ਹੀ ਗੱਲ ਫੈਲ ਜਾਂਦੀ ਹੈ ਕਿ ਬੱਸ ਸਟੈਂਡ ਬਾਹਰ ਜਾ ਰਹਾ ਹੈ ਮੈਂ ਇੱਥੇ ਦੱਸਣਾ ਚਾਹਣਾ ਹੈ ਨਵਾਂ ਬੱਸ ਸਟੈਂਡ ਬਣ ਰਿਹਾ ਹੈ ਜਿਹੜਾ ਪੁਰਾਣਾ ਬੱਸ ਸਟੈਂਡ ਹੈ ਉਹ ਬੱਸ ਸਟੈਂਡ ਉੱਥੇ ਕਾਇਮ ਰਹੇਗਾ ਔਰ ਉਸ ਬੱਸ ਸਟੈਂਡ ਦੀ ਵਰਤੋਂ ਵੀ ਇੱਕ ਸਾਈਡ ਤੋਂ ਆਉਣ ਵਾਲੀਆਂ ਬੱਸਾਂ ਦੇ ਲਈ ਔਰ ਯਾਤਰੀਆਂ ਦੇ ਲਈ ਹੋਵੇਗੀ ਜੇ ਅਸੀਂ ਨਜ਼ਰ ਮਾਰੀਏ ਬਠਿੰਡੇ ਦੇ ਬੱਸ ਸਟੈਂਡ ਦੀ ਹਿਸਟਰੀ ਤੇ ਅਸੀਂ ਛੋਟੇ-ਛੋਟੇ ਸੀ ਬਾੜ ਤਰੇੜ ਦੀਆਂ ਗੱਲਾਂ ਮੈਂ ਕਰਦਾ ਹਾਂ ਕਿਸੇ ਸਮੇਂ ਬੱਸ ਸਟੈਂਡ ਰੇਲਵੇ ਸਟੇਸ਼ਨ ਦੇ ਕੋਲੇ ਹੁੰਦਾ ਸੀ ਸਮੇਂ ਦੀ ਲੋੜ ਬਣੀ ਆਬਾਦੀ ਵਧੀ ਕਿਉਂਕਿ ਉਦੋਂ ਵਾਦੀ ਸ਼ਾਰੀ 26 27000 ਦੀ ਸਮੇਂ ਦੀ ਲੋੜ ਤੋਂ ਬਾਅਦ ਆਬਾਦੀ ਵਧੀ ਤੇ ਬੱਸ ਸਟੈਂਡ ਪੁਰਾਣੇ ਵਾਰਸ਼ਣ ਦੇ ਚੱਲਿਆ ਗਿਆ ਕੁਛ ਜੇ ਉੱਥੇ ਚੱਲਿਆ ਆਬਾਦੀ ਹੋਰ ਵਧ ਗਈ ਉਸ ਤੋਂ ਬਾਅਦ ਮਹਿਸੂਸ ਹੋਇਆ ਕਿ ਇੰਨੀ ਜਗ੍ਹਾ ਵੀ ਬੱਸ ਸਟੈਂਡ ਵਾਸਤੇ ਥੋੜੀ ਹੈ ਫਿਰ ਇਸ ਬੱਸ ਸਟੈਂਡ ਨੂੰ ਜਿਹੜਾ ਮੌਜੂਦਾ ਬੱਸ ਸਟੈਂਡ ਹੈ 1972 ਦੇ ਵਿੱਚ ਇਹ ਜਗ੍ਹਾ ਐਕੋੂਸ਼ਨ ਕਰਕੇ ਉਸ ਸਮੇਂ ਇਸ ਨੂੰ ਤਮੀਰ ਕਰਕੇ ਇੱਥੇ ਸ਼ਿਫਟ ਕੀਤਾ ਗਿਆ। ਔਰ ਉੱਥੇ ਚੱਲੂ ਹੈ। ਅੱਜ ਸ਼ਹਿਰ ਦੀ ਆਬਾਦੀ ਹੈ ਜਿਹੜੀ ਉਹ 4 ਲੱਖ ਨੂੰ ਢੁੱਕ ਚੱਲੀ ਹੈ। ਔਰ ਸ਼ਹਿਰ ਦਿਨੋ ਦਿਨ ਵੱਧ ਰਿਹਾ ਹੈ। ਸ਼ਹਿਰ ਦੇ ਚਾਰੇ ਪਾਸੇ ਇੱਕ ਪਾਸੇ ਛਾਉਣੀ ਹੈ। ਇੱਕ ਪਾਸੇ ਆਪਣਾ ਇੰਡਸਟਰੀਅਲ ਏਰੀਆ ਆ ਗਿਆ। ਤੇ ਕਾਰਖਾਨੇ ਆ ਗਏ। ਸਿਰਫ ਇੱਕੋ ਹੀ ਪਾਸਾ ਹੈ ਜਿੱਥੇ ਅਜੇ ਆਬਾਦੀ ਵਧ ਸਕਦੀ ਹੈ ਉਹ ਪਾਸਾ ਹੈ ਮਲੋਠ ਰੋੜਾ ਵਾਲਾ ਏਰੀਆ ਔਰ ਇਹ ਜਿਹੜਾ ਆਰ ਜ਼ੋਨਟ ਪੈਂਦਾ ਰੈ residențial ਜ਼ੋਨਟ ਪੈਂਦਾ ਨਾਲ ਦੀ ਨਾਲ ਨਵਾਂ ਬੱਸ ਸਟੈਂਡ ਬਣਾਉਣ ਵਾਸਤੇ ਜਗ੍ਹਾ ਜ਼ਰੂਰ ਚਾਹੀਦੀ ਹੁੰਦੀ ਹੈ ਅੱਜ ਜਗ੍ਹਾ ਦੀ ਐਕੁਏਸ਼ਨ ਕਰਨੀ ਹੋਵੇ ਐਕੁਏਸ਼ਨ ਕਰਨੀ ਬਹੁਤ ਔਖੀ ਹੈ ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਨੈਸ਼ਨਲ ਹਾਈਵੇ ਰੋਕੇ ਗਏ ਕਿ ਜਗ੍ਹਾ ਐਕੁਏਸ਼ਨ ਨਾ ਹੋਵੇ ਉਸ ਦੇ ਉੱਤੇ ਸਾਡੀ ਸਟੇਟ ਦਾ ਵੀ ਨੁਕਸਾਨ ਹੋਇਆ ਲਗਾਤਾਰ 600000 ਕਰੋੜ ਰੁਪਏ ਜਿਹੜਾ ਉਹ ਉਥੇ ਪੈਂਡਿੰਗ ਪਿਆ ਰਿਹਾ ਅਜੇ ਤੱਕ ਵੀ ਕੁਝ ਹਿੱਸੇ ਆ ਜਿਹੜੇ ਨੈਸ਼ਨਲ ਹਾਈਵੇ ਤੇ ਰਹਿੰਦੇ ਆ ਇਸ ਲਈ ਇਹ پلان ਬਣਾਈ ਗਈ ਕਿ ਇਸ ਨੂੰ ਕਿਉਂਕਿ ਥਰਮਲ ਇਥੋਂ ਖਤਮ ਕੀਤਾ ਜਾ ਚੁੱਕਿਆ ਪਿਛਲੀ ਸਰਕਾਰ ਨੇ ਵੀ ਉਸ ਜਗ੍ਹਾ ਉੱਤੇ ਬੱਸ ਸਟੈਂਡ ਬਣਾਇਆ ਜਾਵੇ ਉਹ ਜਿਹੜੀ ਕੈਬਨਟ ਦੇ ਵਿੱਚ ਪਾਸ ਹੋਣ ਤੋਂ ਬਾਅਦ ਉਹ ਇਹਦਾ ਪ੍ਰੋਸੈਸ ਅੱਗੇ ਵਧਣਾ ਕਿ ਲੈਂਡ ਟ੍ਰਾਂਸਫਰ ਹੋਣੀ ਹੈ ਮੈਂ ਦਾ ਤੁਹਾਡੇ ਲਈ ਸਿਰਫ ਇਹ ਹੀ ਸੁਨੇਹਾ ਦੇਣਾ ਚਾਹਣਾ ਹੈ ਕਿ ਗੁੰਮਰਾਹ ਹੋਣ ਦੀ ਲੋੜ ਨਹੀਂ ਕੋਈ ਪ੍ਰਾਣਾ ਜਿਹੜਾ ਬੱਸ ਸਟੈਂਡ ਹੈ ਜਿਹੜਾ ਚਹਿਰੀਆਂ ਕੋਲ ਹਮੇ ਰਵੇਗਾ ਔਰ ਨਵਾਂ ਬੱਸ ਸਟੈਂਡ ਜਿਹੜਾ ਹੈ ਸ਼ਹਿਰ ਦੀ ਭਵਿੱਖਮਈ ਯੋਜਨਾ ਨੂੰ ਦੇਖ ਕੇ ਸ਼ਹਿਰ ਦੇ ਵਿਕਾਸ ਨੂੰ ਦੇਖ ਕੇ ਸ਼ਹਿਰ ਦੇ ਵਾਅਦੇ ਨੂੰ ਦੇਖ ਕੇ ਇੱਕ ਨਵਾਂ ਬੱਸ ਸਟੈਂਡ 3 ਏਕੜ ਦੇ ਵਿੱਚ ਬਣਾਇਆ ਜਾਵੇਗਾ ਸਰ ਸ਼ਹਿਰ ਦੇ ਕਈ ਕਮੰਡੇਜ਼ ਦਾ ਵਿਰੋਧ ਕਰ ਰਿਹਾ ਜੀ ਡੀਸੀ ਬਟਿੰਡਾ ਨੂੰ ਹੀ ਮਿਲਿਆ ਹੈ ਬੱਸ ਸਟੈਂਡ ਨੂੰ ਲੈ ਕੇ ਕਿਵੇਂ ਦੇਖਦੇ ਹੋ ਦੇਖੋ ਜਦੋਂ ਬੱਸ ਸਟੈਂਡ ਨੂੰ ਬਣਾਉਣ ਦੀ ਗੱਲ ਚੱਲੀ ਸੀ ਇੱਥੇ ਸੀਐਮ ਸਾਹਿਬ ਵੀ ਆਏ ਉਸ ਤੋਂ ਬਾਅਦ ਜਿਹੜੀ ਮੀਟਿੰਗ ਸੀ ਉਹਨਾਂ ਦੇ ਕਹਿਣ ਦੇ ਮਤਲਬ ਕਿਉਂਕਿ ਮੈਂ ਤਾਂ ਇੱਕ ਸਰਕਾਰ ਦਾ ਹਿੱਸਾ ਹਾਂ ਬਤੌਰ ਐਮਐਲਏ ਮੈਂ ਸਾਰੀ ਗੱਲ ਸਰਕਾਰ ਦੇ ਤਰਫੋਂ ਕਲੀਅਰ ਕਰ ਰਹੇ ਹਾਂ ਜੀ ਸਾਹਿਬ ਨੇ ਮੀਟਿੰਗ ਕੀਤੀ ਜਿਦੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਕਾਂਗਰਸ ਵੱਲੋਂ ਰਾਜਨ ਗਰਗ ਸੀ ਸਰਦਾਰ ਬਰਕਾਰ ਸਿੰਘ ਹੋਣੀ ਸੀ ਦੂਜੀਆਂ ਪਾਰਟੀਆਂ ਦੇ ਨੁਮਾਇंदे ਸੀ ਬਾਹਰ ਐਸੋਸੀਏਸ਼ਨ ਦੇ ਨੁਮਾਇंदे ਸੀ ਸਰੂਪ ਚੰਦ ਸਿੰਘਾ ਬੀਜੇਪੀ ਵੱਲੋਂ ਸੀ ਕੋਈ ਪਾਰਟੀ ਨਹੀਂ ਸੀ ਜਿਹਦਾ ਨੁਮਾਇੰਦਾ ਨਹੀਂ ਸੀ ਕਿਸੇ ਨੇ ਕਿੰਤੋਂ ਨਹੀਂ ਕੀਤਾ ਸਭ ਕਹਿੰਦੇ ਸੀ ਕਿ ਠੀਕ ਹੈ ਸਮੇਂ ਦੀ ਨਿਯਾਗਤ ਨੂੰ ਦੇਖਦੇ ਹੋਏ ਭਵਿੱਖਮਈ ਯੋਜਨਾ ਦੇ ਤੌਰ ਦੇ ਉੱਤੇ ਬਸਟੈਂਡ ਬਾਹਰ ਜਾਣਾ ਚਾਹੀਦਾ ਹੈ ਉਸ ਤੋਂ ਬਾਅਦ ਇਹ ਕੇਸ ਜਿਹੜਾ ਹੈ ਸਰਕਾਰ ਨੂੰ ਭੇਜਿਆ ਗਿਆ ਤੇ ਇਹਦੀ ਅਪਰੂਵਲ ਹੋਈ ਹੈ ਇਹ ਅਪਰੂਵਲ ਸਰ ਸਾਨੂੰ ਨਾ ਉਲਤ ਦੱਸਿਆ ਵੀ ਗਿਆ ਕਿ ਵਪਾਰ ਮੰਡਲ ਦਾ ਕੋਈ ਪ੍ਰਧਾਨ ਨਹੀਂ ਬੁਲਾਇਆ ਗਿਆ ਕੋਈ ਮੀਟਿੰਗ ਨਹੀਂ ਹੋਈ ਬੱਸ ਸਟੈਂਡ ਸਿੱਧਾ ਕਲੀਅਰ ਕਰ ਦਿੱਤਾ ਗਿਆਗਾ ਕਾਫੀ ਵਪਾਰੀਆਂ ਦੇ ਨੁਕਸਾਨ ਹੋਣ ਦੇ ਦੇਖੋ ਮੈਂ ਤਾਂ ਨਹੀਂ ਕਹਿ ਸਕਦਾ ਕਿਉਂਕਿ ਮੈਨੂੰ ਜਵਾਨੀ ਯਾਦ ਨਹੀਂ ਸਾਰਿਆਂ ਦੇ ਨੁਮਾਇंदे ਸੀ ਜਿਹੜੇ ਵਪਾਰੀਆਂ ਦੇ ਖਦਸ਼ੇ ਐ ਤੁਸੀਂ ਮੈਨੂੰ ਇਹ ਦੱਸੋ ਜਦੋਂ ਬੱਸ ਸਟੈਂਡ ਰੇਲਵੇ ਸਟੇਸ਼ਨ ਤੋਂ ਚੱਕਿਆ ਗਿਆ ਕੀ ਗਾਂਧੀ ਮਾਰਕੀਟ ਦਾ ਵਪਾਰ ਘਟ ਗਿਆ ਜਦੋਂ ਬੱਸ ਸਟੈਂਡ ਪੁਰਾਣੇ ਵਾਰਸ਼ਾਂ ਤੋਂ ਚੱਕਿਆ ਗਿਆ ਇੱਥੇ ਅਨੰਦ ਸਿੰਘ ਦਾ ਬੁੱਤ ਹੈ ਕਿ ਉੱਥੋਂ ਦਾ ਵਪਾਰ ਘਟ ਗਿਆ ਜਦੋਂ ਬੱਸ ਸਟੈਂਡ ਜਿਹੜੀਆਂ ਜਿਹੜੇ ਅੱਜ ਲੋਕ ਅਸੀਂ ਮਾਡਲ ਟਾਊਨ ਫੇਜ਼ 1 2 3 ਜਿਵੇਂ ਬੈਠੇ ਆ ਗ੍ਰੀਨ ਸਿਟੀ ਜਿਵੇਂ ਬੈਠੇ ਆ ਦੱਬ ਵਾਲੀ ਰੋਡ ਤੇ ਕਲੋਨੀਆਂ ਉੱਥੇ ਜਾਈ ਜਾਂਦੇ ਆ ਤੇ ਫਿਰ ਸ਼ਹਿਰ ਦੇ ਵਿੱਚੋਂ ਕਿਉਂ ਤੁਰੇ ਜਾਂਦੇ ਆ ਹਾਲਾਤਾਂ ਦੇ ਮੁਤਾਬਕ ਹਮੇਸ਼ਾ ਚੇਂਜ ਆਉਂਦੀ ਰਹਿੰਦੀ ਹੈ ਇਹ ਉਸ ਚੇਂਜ ਦਾ ਕਿੱਸਾ ਹੈ ਨਹੀਂ ਤਾਂ ਫਿਰ ਉਹ ਲੋਕ ਇੱਥੇ ਕਿਉਂ ਨਾ ਬੈਠ ਜਾਂਦੇ ਜਿਹੜੇ ਉਹਨਾਂ ਜਗਾਵਾਵਾਂ ਦੇ ਉੱਤੇ ਜਾ ਕੇ ਜਿਨ੍ਹਾਂ ਨੇ ਰਹਿائش ਕੀਤੀ ਹੈ ਉਹੀ ਲੋਕ ਨੇ ਜਿਹੜੇ ਸ਼ਹਿਰ ਦੇ ਵਿੱਚ ਵੱਸਦੇ ਸੀ ਉਹ ਕਿਉਂ ਗਏ ਬਾਹਰ ਉਹ ਹੁਣ ਵਿਰੋਧ ਕਰਦੇ ਉਹਨਾਂ ਨਾਲ ਹਾਂਜੀ ਉਹਨਾਂ ਨਾਲ ਬੈਠ ਕੇ ਉਹਨੂੰ ਵਿਰੋਧ ਕਰਦੇ ਜੀ ਪਹਿਲਾਂ ਉਹ ਜਿਹੜਾ ਵਪਾਰ ਦੀ ਗੱਲ ਕਰਦੇ ਐ ਉਹਨਾਂ ਨੂੰ ਵਿਰੋਧ ਕਰਨ ਦਾ ਮੇਰਾ ਖਰਦ ਕਾਰਨ ਨਹੀਂ ਸਮਝ ਆ ਰਿਹਾ ਜਾਂ ਤਾਂ ਇਹ ਰਾਜਨੀਤਿਕ ਗੱਲ ਹੈ ਮੈਨੂੰ ਮੈਂ ਵੇਖਣ ਮੈਨੂੰ ਲੱਗਿਆ ਇੱਕ ਕੋਈ ਰਾਜਨੀਤਿਕ ਪਾਰਟੀ ਦੇ ਬੰਦੇ ਆ ਜਿਹੜੇ ਉਹਦੇ ਵਿੱਚ ਨੇ ਜਿਹੜੇ ਇਨਸਟੀਗੇਸ਼ਨ ਦੇ ਰਹੇ ਨੇ ਤੁਸੀਂ ਮੈਨੂੰ ਇਹ ਦੱਸੋ ਜੇ ਵਪਾਰ ਘਟਦਾ ਸੀ ਵਪਾਰ ਕਹਦੇ ਨਾਲ ਘਟਿਆ ਉਹ ਮੈਂ ਦੱਸ ਦਿੰਨੇ ਮਾਲ ਬਣੇ ਨੇ ਵਪਾਰ ਘਟਿਆ ਕਿ ਨਹੀਂ ਘਟਿਆ ਤੁਸੀਂ ਦੱਸੋ ਤੁਸੀਂ ਪੱਤਰਕਾਰ ਹੋ ਜੇ ਪੁੱਛੋ ਇਥੋਂ ਕਾਰ ਤੇ ਜਿਹੜਾ ਖਰੀਦਣ ਜਾਂਦਾ ਹੈ ਮਾਲ ਪੁੱਛੋ ਜਾ ਸਕਦਾ ਹੈ ਤੇ ਉਸੇ ਬੱਸ ਸਟੈਂਡ ਬਣਾਉਂਦੇ ਕੀ ਤਰੀਕ ਹੈ ਇਹ ਸਭ ਆਨਲਾਈਨ ਨਹੀਂ ਇੱਕ ਮਿੰਟ ਆਨਲਾਈਨ ਜਿਹੜੀ ਹੈ ਵਪਾਰ ਹੈ ਕਿਹੜੇ ਵਪਾਰੀ ਨੇ ਵਿਰੋਧ ਕੀਤਾ ਮਾਲ ਬਣਨ ਦਾ ਕਾਰਪੋਰੇਟ ਘਰਾਣੇ ਮਾਲ ਬਣਾਈ ਜਾਂਦੇ ਹੈ ਔਰ ਜਿਹੜਾ ਆਨਲਾਈਨ ਵਪਾਰ ਹੋਈ ਜਾਂਦਾ ਕਿਸੇ ਵਪਾਰ ਨੇ ਵਿਰੋਧ ਕੀਤਾ ਵੀ ਸਾਡਾ ਜਿਹੜਾ ਵਪਾਰ ਖਤਮ ਹੋ ਰਿਹਾ ਕਿਉਂ ਨਹੀਂ ਕੀਤਾ ਇਹ ਮੋਟੀਵੇਟਿਡ ਹੈ ਜੇ ਕਰਨਾ ਹੈ ਉਹਨਾਂ ਨੇ ਮੈਂ ਉਹਨਾਂ ਦੇ ਨਾਲ ਆਨਲਾਈਨ ਵਪਾਰ ਦਾ ਜਿਹੜੇ ਮਾਲ ਬਣ ਰਹੇ ਆ ਉਹਨਾਂ ਦਾ ਵਿਰੋਧ ਕਰਨ ਕਿ ਸਾਡਾ ਵਪਾਰ ਇਥੋਂ ਖਤਮ ਹੋ ਜਾਊਗਾ ਇਹ ਮਾਲ ਨਹੀਂ ਬਣਨੀ ਚਾਹੀਦੀ ਮੈਂ ਉਹਨਾਂ ਦੇ ਨਾਲ ਜਾਊਗਾ ਜੀ ਮੰਨਦੇ ਗਿਲਸਾਹ ਦੀ ਬੱਸ ਸਟੈਂਡ ਨੂੰ ਲੈ ਕੇ ਪੋਲਿਟਿਕਸ ਨੂੰ ਦੇਖੋ ਇਹस्तो ਤਾਂ ਲੱਗਦਾ ਜੀ ਇੱਕ ਕਿਸੇ ਪਾਰਟੀ ਦਾ ਜਿਹੜਾ ਪ੍ਰਧਾਨ ਹੈ ਉਸ ਮੀਟਿੰਗ 'ਚ ਸ਼ਾਮਲ ਹੋਵੇ ਜਿੱਤੇ ਹਾਂ ਭਰ ਕੇ ਉਹੀ ਪ੍ਰਧਾਨ ਉੱਤੇ ਮਾਈਕ ਫੜਾ ਕੇ ਖੜਾ ਹੋਵੇ ਤੇ ਇਸ ਤੋਂ ਕੀ ਸਿੱਧ ਹੁੰਦਾ ਸਰ ਸ਼ਹਿਰ ਦੇ ਵਪਾਰੀ ਕਹੀ ਕਹਿ ਰਿਹਾ ਜੇ ਬੱਸ ਸਟੈਂਡ ਲੋਡ ਰੋਡ ਤੇ ਗਿਆ ਤਾਂ ਸੀ ਫੁੱਲ ਵਿਰੋਧ ਕਰਦੇ ਦੇਖੋ ਵਿਰੋਧ ਕਰਨਾ ਐਜੀਟੇਸ਼ਨ ਕਰਨੀ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਮਿਲੀ ਵੀ ਹੈ ਕਿਸਾਨ ਵਿਰੋਧ ਕਰਦੇ ਨੇ ਨਾ ਉਹਨਾਂ ਨੂੰ ਆਜ਼ਾਦੀ ਸੀ ਸਰ ਪਰ ਕਈ ਇੱਥੇ ਬਖ ਬਖ ਜਿਹੜੀਆਂ ਜੱਥੇਬੰਦੀਆਂ ਵਿਰੋਧ ਕਰਦੇ ਆ ਆਜ਼ਾਦੀ ਹੈ ਉਹ ਤਾਂ ਆਪਾਂ ਰੋਕ ਨਹੀਂ ਸਕਦੇ ਕਿਉਂਕਿ ਅੱਜ ਡੀਸੀ ਬਠਿੰਡਾ ਨਾਲ ਕਾਫੀ ਟਾਈਮ ਮੀਟਿੰਗ ਵੀ ਹੋਈ ਹੈ ਜੋ ਸ਼ਹਿਰ ਵਾਸੀ ਸੀਗੇ ਕਾਫੀ ਨਾਬੰਦੇ ਸੀ ਸ਼ਹਿਰ ਦੇ ਡੀਸੀ ਸਾਹਿਬ ਨੇ ਵੀ ਕਾਫੀ ਲੰਬੀ ਉਹਨਾਂ ਨਾਲ ਗੱਲਬਾਤ ਕੀਤੀ ਹੈ ਜਦੋਂ ਬਾਹਰ ਆਏ ਮੀਟਿੰਗ ਤੋਂ ਬਾਅਦ ਇਹ ਕਲੋਨਾ ਵੱਲੋਂ ਕਹੀ ਗਈ ਵੀ ਅਸੀਂ ਇਹ ਬੱਸ ਸਟੈਂਡ ਮਲੋਟ ਬਾ ਮੈਂ ਤੁਹਾਨੂੰ ਗੱਲ ਦੱਸਤੀ ਹੈ ਕਿ ਜੇ ਜਿਹੜਾ ਐਜੀਟੇਸ਼ਨ ਕਰਨਾ ਜਿਹੜਾ ਗੱਲ ਮੇਰੇ ਦਿਮਾਗ 'ਚ ਹੈ ਜੇ ਮੈਂ ਉਹਨੂੰ ਮਨਵਾਉਣਾ ਚਾਹਣਾ ਹੈ ਘਰੇ ਜੇ ਪੰਜ ਜਵਾਕ ਹੋਣਾ ਇਹ ਕੋਈ ਜੋ ਵੀ ਰੁਸ ਕੇ ਭੈਜਦਾ ਹੈ ਨਹੀਂ ਜਿਹੜੀ ਜੇ ਅਸੀਂ ਸਾਰੇ ਸਾਰੇ ਜਵਾਕਾਂ ਨੂੰ ਪੁੱਛਣ ਲੱਗ ਜੇ ਨਾ ਸਬਜੀ ਕਿਧਰ ਗਈ ਮੈਨੂੰ ਲੱਗਦੀ ਪਤੀਲੇ ਨੂੰ ਤੜਕਾ ਹੀ ਨਹੀਂ ਲੱਗਦਾ ਖਾਲੀ ਰਹਿ ਜੂ ਉਹ ਕਹੂ ਆ ਬਣਾਓ ਹੂਆ ਬਣਾਓ ਮਾਂਗੇ ਨੂੰ ਛੱਡ ਪਰੇ ਸਰ ਪਰ ਦੁਕਾਨ ਅਜੀ ਲੱਗੇ ਬਈ ਇਸ ਦਾ ਇਸ ਇਮਾਨਦਾਰਤਾ ਕਹਿਣਾ ਹੈ ਕਿ ਜਿੰਨਾ ਫਰਸਟ ਹੈਂਡ ਤੇ ਪੈਸਾ ਲੱਗ ਰਿਹਾ ਉਹਨੇ ਤਾਂ ਫੁੱਲ ਬੰਜੇ ਤੇ ਫੁੱਲ ਕੰਨ ਨਾਲ ਵੀ ਹਰ ਚੀਜ਼ ਸਮੇਂ ਦੀ ਹੁੰਦੀ ਹੈ ਜਿਹੜੇ ਜਿਨ੍ਹਾਂ ਦੀ ਅੱਜ ਸੋਚ ਹੈ ਜੇ ਗਾਂਧੀ ਮਾਰਕੀਟ ਵਾਲੇ ਉਹਦੋਂ ਕਹਿੰਦੇ ਵੀ ਜਿੰਨੇ ਦਾ ਤੁਸੀਂ ਪੁਰਾਣਾ ਬੱਸ ਸਟੈਂਡ ਬਣਾਈ ਜਾਂਦੇ ਹੋ ਕਿੰਨੇ ਦੀਆਂ ਦੁਕਾਨਾਂ ਹਾਲ ਬਣਾ ਦਿਓ ਤੇ ਚੱਲ ਜਾਂਦਾ ਇੱਥੇ ਕੰਮ ਇੱਥੇ ਤਾਂ ਮੈਨੂੰ ਲੱਗਦੀ ਅੱਜ ਇਹ ਸਾਰੀਆਂ ਬਸਾਂ ਖੜਾ ਦੇਉਂ ਬਸਾਂ ਖੜਾਉਣਾ ਤਾਂ ਨਹੀਂ ਔਰ ਕੀ ਸੈੱਲ ਤੇ ਬਹੁਤ ਕੁਝ ਆ ਰਿਹਾ ਜੀ 15 ਏਕੜ ਤੇ ਬੱਸ ਸਟੈਂਡ ਤੇ 15 ਏਕੜ ਦੇ ਵਿੱਚ ਹਾਂ ਕਮਰਸ਼ੀਅਲ ਕਮਰਸ਼ੀਅਲ ਹੋਏਗਾ ਉਹਦਾ ਬਸ ਪਟਿਆਲੇ ਜਿਸ ਤਰ੍ਹਾਂ ਬਣਿਆ ਜੀ ਐਸਆਈ ਨਹੀਂ ਉਸ ਦਾ ਅਸੀਂ ਅਜੇ ਬਕਾਇਦਾ ਜਦੋਂ ਲੈਂਡ ਟ੍ਰਾਂਸਫਰ ਕਰ ਲਈ ਕੋਰਸ ਦੇ ਜਿਹੜਾ ਨਕਸ਼ਾ ਹੈ ਉਸ ਦੇ ਵਾਸਤੇ ਟੈਂਡਰ ਹੋਣਗੇ ਉਹਦਾ ਕੰਪੀਟੀਸ਼ਨ ਹੋਊਗਾ ਆਰਚ ਜਿਹੜੇ ਯਾਰ ਆਰਕੀਟੈਕਟ ਦੇਗੇ ਉਸੋ ਜਿਹੜਾ ਬੈਸਟ ਹੋਊਗਾ ਉਸ ਨੂੰ ਚੂਜ਼ ਕਰ ਲੇਜੂਗਾ ਕਲੋਨੀ ਵੀ ਆ ਗਈ ਸਰ ਬਸਟੈਂਡ ਕੋਲ ਹਾਂ ਪ੍ਰੋਪੋਜ਼ਲ ਆ ਸਾਡੀ ਵੀ ਉਸ ਤੋਂ ਜਿਹੜੀ ਪਰੇ ਇੱਕ ਬੁਢਾ ਦੀ ਵੀਡੀਓ ਸਰਪਾਈ ਸਰ ਨੇ ਚੋਂ ਲੱਗਦਾ ਇਹ ਹਸਪੀਟਲ ਸਰ ਕਈ ਬਿਮਾਰੀਆਂ ਵੱਲੋਂ ਇਹ ਵੀ ਇਤਜ਼ਾਮ ਲਾਏ ਜਾ ਰਹੇ ਇੱਕ ਬੰਦੇ ਨੂੰ ਫਾਇਦਾ ਪਹੁੰਚਾਉਣ ਲਈ ਮਨੋਹਰ ਰੋਡ ਤੇ ਜਿਹੜਾ ਬਸ ਲੱਲੇ ਕੇ ਜਾ ਰਿਹਾ ਇਹ ਕੋਈ ਇਲਜ਼ਾਮ ਤਾਂ ਜੇ ਮੈਂ ਛੋਟੇ ਤੇ ਲਾ ਦੇਵਾਂ ਵੀ ਤੁਸੀਂ ਉਹ ਵਪਾਰੀਆਂ ਦੀ ਗੱਲ ਕਹਿਣ ਵਾਸਤੇ ਮੇਰੇ ਨੂੰ ਸਵਾਲ ਕਰੀ ਜਾਂਦੇ ਹੋ ਇਲਜ਼ਾਮ ਤਾਂ ਕਿਸੇ ਤੇ ਲਾ ਦਿਓ ਤੁਸੀਂ ਮੈਨੂੰ ਸਵਾਲ ਕਰ ਰਹੇ ਹੋ ਕਿ ਮੈਂ ਤੁਹਾਨੂੰ ਕਹਾਂ ਵੀ ਤੁਹਾਨੂੰ ਵਪਾਰੀਆਂ ਨੇ ਕਿਹਾ ਵੀ ਆ ਜਾ ਕੇ ਕਹੀਂ ਕਿ ਮੈਂ ਤੁਹਾਡੇ ਤੇ ਇਲਜ਼ਾਮ ਹੀ ਲਾਉਣਾ ਹੈ ਨਾ ਹਾਂ ਤੁਸੀਂ ਪੱਤਰਕਾਰ ਇਲਜ਼ਾਮ ਤਾਂ ਕੋਈ ਕਿਸੇ ਤੇ ਲਾ ਦੇ ਇਲਜ਼ਾਮ ਦੀ ਕੋਈ ਗੱਲ ਨਹੀਂ ਸਰ ਹਸਪੀਟਲ ਵੀ ਦੱਸਿਆ ਜਾ ਰਿਹਾ ਹੈਗਾ 100 ਬੈੱਡ ਦਾ ਹਸਪੀਟਲ ਹਾਂ 21 ਐਸਐਚਆਈ ਹਸਪੀਟਲ 100 ਬੈੱਡ ਦਾ ਉਹ ਮੈਦਾਨ ਸਭਾ ਜੀ ਬਕਾਇਦਾ ਸਾਡੇ ਜਿਹੜੇ ਸਿਹਤ ਮੰਤਰੀ ਹੈ ਮੈਂ ਕਿਉਂਕਿ ਉਹਦੇ ਪਿੱਛੇ ਵੀ 2 ਸਾਲ ਦਾ ਲੱਗਿਆ ਹੋਇਆ ਔਰਸ ਦੇ ਬਕਾਇਦਾ ਉਹਨਾਂ ਨੇ ਵਿੱਚ ਉਸ ਦੇ ਵਿੱਚ ਅਨਾਉਂਸ ਕੀਤਾ ਵਿਧ ਮਾਈ ਨੇਮ ਕੇ ਬਟੰਡੇ ਦੇ ਵਿਧਾਇਕ ਨੇ ਲਗਾਤਾਰ ਇਸ ਦੇ ਉੱਤੇ ਪਹਿਰਾ ਦਿੱਤਾ ਤੇ ਉਸ ਦੇ ਲਈ ਸੀ 100 ਬੈਡ ਦਾ ਹਸਪੀਟਲ ਹੈ ਜੀ ਨਾਮ ਆ ਸਰ ਉਹਦਾ ਆਈ ਈਐਸਆਈ ਹਸਪੀਟਲ ਮੈਂ ਤੁਹਾਨੂੰ ਉਸ ਤੋਂ ਅੱਗੇ ਵੀ ਦੱਸ ਜਨਾ ਜਦੋਂ ਤੋਂ ਮੈਂ ਉਹ ਵਿਧਾਨ ਸਭਾ ਦੇ ਵਿੱਚ ਚੱਕਿਆ ਉਹ ਸਾਡਾ ਫਾਈਨਲ ਹੋਇਆ ਹੈ ਮੈਨੂੰ ਉਸ ਤੋਂ ਬਾਅਦ ਚਿੱਠੀ ਵੀ ਆ ਚੁੱਕੀ ਹੈ ਆਈਐਸਆਈ ਲੁਧਿਆਣੇ ਤੋਂ ਆ ਕੇ ਉਹ ਵਿਜਿਟ ਕਰਕੇ ਜੀ ਕਿਉਂਕਿ ਇਹਨਾਂ ਦਾ ਜਿਹੜਾ ਸਾਰਾ ਸਿਸਟਮ ਹੈ ਲੁਧਿਆਣੇ ਹੈ ਇਨ ਦਾ ਇੱਕ ਡਾਇਰੈਕਟਰੀ ਐਸੀ ਚੰਡੀਗੜ੍ਹ ਹੁੰਦਾ ਕਿ ਮੈਂ ਲਗਾਤਾਰ ਪੈਰਵਾਈ ਕਰਦਾ ਜਿਹੜੇ ਕੰਮ ਦੇ ਵਿੱਚ ਮਗਰ ਲਗਾ ਔਰ ਸਾਨੂੰ ਅੱਗੇ ਚਿੱਠੀ ਆ ਗਈ ਇੱਕਲਾ 100 ਬੈੱਡ ਦਾ ਨਹੀਂ ਰਹਿਣਾ ਉਸ ਤੋਂ ਬਾਅਦ 200 ਦਾ ਫਿਰ 300 ਬੈੱਡ ਦਾ ਹੋਵੇਗਾ ਬਛਿੰਡੇ ਦੇ ਲਈ ਨਹੀਂ ਸਾਰੇ ਪੰਜਾਬ ਦੇ ਵਿੱਚ ਬਛਿੰਡੇ ਦੇ ਵਿੱਚ ਬਹੁਤ ਵੱਡਾ ਗਰੀਬ ਲੋਕਾਂ ਨੂੰ ਇੰਡਸਟਰੀਅਲ ਕੰਮਿਆਂ ਨੂੰ ਜਿੱਥੇ ਨਾ ਕੋਈ ਪੈਸਾ ਲੱਗੇਗਾ ਫ੍ਰੀ ਆਫ ਕਾਸਟ ਆ ਜਾਏਗਾ ਬਹੁਤ ਵੱਡਾ ਤੋਹਫਾ ਮਿਲ ਰਿਹਾ ਪੰਜਾਬ ਸਰਕਾਰ ਵੱਲੋਂ ਓਕੇ ਬਿਲਕੁਲ ਬਿਲਕੁਲ